ਨਸ਼ਿਆਂ ਦੇ ਖਿਲਾਫ ਵਿੱਡੀ ਮੁਹਿੰਮ ਦੇ ਦਰਮਿਆਨ ਇੱਕ ਹੋਰ ਵੱਡੀ ਕਾਰਵਾਈ ਪੁਲਿਸ ਨੇ ਕੀਤੀ ਹੈ ਜਿੱਥੇ ਕਰੋੜਾਂ ਦੀ ਜਾਇਦਾਦ ਪੁਲਿਸ ਦੇ ਵੱਲੋਂ ਜ਼ਬਤ ਕਰ ਲਈ ਗਈ ਹੈ ਨਸ਼ਾ ਤਸਕਰਾ ਦੇ ਖਿਲਾਫ ਪੰਜਾਬ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ 3 ਕਰੋੜ 50 ਲੱਖ ਦੀ ਜਾਇਦਾਦ ਜ਼ਬਤ ਕੀਤੀ ਗਈ ਹੈ ਤਾਂ ਪੰਜਾਬ ਦੇ ਵਿੱਚੋਂ ਨਸ਼ਿਆਂ ਦੇ ਖਾਤਮੇ ਦੇ ਲਈ ਲਗਾਤਾਰ ਪੰਜਾਬ ਪੁਲਿਸ ਨਸ਼ਾ ਤਸਕਰਾ ਤੇ ਸ਼ਿਕੰਜਾ ਕਸ ਰਹੀ ਹੈ ਜਿੱਥੇ ਉਹਨਾਂ ਦੀਆਂ ਜਾਇਦਾਦਾਂ ਜੋ ਕਿ ਇਸ ਕਾਰੋਬਾਰ ਦੇ ਵਿੱਚੋਂ ਬਣਾਈਆਂ ਗਈਆਂ ਨੇ ਤਾਂ ਤੇ ਪੀਲਾ ਪੰਜਾ ਚਲਾਇਆ ਜਾ ਰਿਹਾ ਤੇ ਇਸੇ ਦੇ ਤਹਿਤ ਮੋਗਾ ਪੁਲਿਸ ਨੇ ਵੱਡੀ ਸਫਲਤਾ ਉਸਵੇਲੇ ਹਾਸਲ ਕੀਤੀ ਹੈ ਜਦੋਂ ਨਸ਼ਾ ਤਸਕਰਾ ਦੀ 3 ਕਰੋੜ 50 ਲੱਖ ਰੁਪਏ ਦੀ ਸੰਪਤੀ ਜਿਹੜੀ ਹੈ ਉਹ ਜ਼ਬਤ ਕੀਤੀ ਹੈ ਤੇ ਜਾਣਕਾਰੀ ਦਿੰਦਿਆਂ ਹੋਇਆਂ ਇੱਥੇ ਡੀਐਸਪੀ ਜੁਨਾ ਦਾ ਇਹ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਲਗਾਤਾਰ ਨਸ਼ਾ ਤਸਕਰਾ ਦੇ ਖਿਲਾਫ ਸਖਤ ਐਕਸ਼ਨ ਲਿਆ ਜਾ ਰਿਹਾ ਹੈ ਤੇ ਇੱਥੇ ਪਿੰਡ ਦੋਲੇਵਾਲਾ ਦੇ ਵਿੱਚ ਦੋ ਨਸ਼ਾ ਤਸਕਰ ਜਿਨ੍ਹਾਂ ਦੀ ਕਰੋੜਾਂ ਦੀ ਜਾਇਦਾਦ ਹੈ ਤੇ ਜਿਸ ਨੂੰ ਹੁਣ ਪੁਲਿਸ ਦੇ ਵੱਲੋਂ ਜ਼ਬਤ ਕਰ ਲਿਆ ਗਿਆ ਉਹਨਾਂ ਦਾ ਕਹਿਣਾ ਹੈ ਕਿ ਅਜਿਹੀਆਂ ਕਾਰਵਾਈਆਂ ਜਿਹੜੀਆਂ ਨੇ ਅੱਗੇ ਵੀ ਜਾਰੀ ਰਹਿਣਗੀਆਂ ਤੇ ਸਖਤ ਚੇਤਾਵਨੀ ਦਿੱਤੀ ਗਈ ਨਸ਼ਾ ਤਸਕਰਾਂ ਨੂੰ ਇਹ ਸਖਤ ਵਾਰਨਿੰਗ ਦਿੱਤੀ ਗਈ ਹੈ ਕਿ ਇਹ ਕੰਮ ਛੱਡ ਦਿਓ ਨਹੀਂ ਤਾਂ ਅਜਿਹੇ ਨਸ਼ਾ ਤਸਕਰ ਬਖਸ਼ੇ ਨਹੀਂ ਜਾਣ ਵਾਲੇ ਇੱਕ ਪਾਸੇ ਘਰਾਤੇ ਪੀਲਾ ਪੰਜਾ ਚੱਲ ਰਿਹਾ ਤੇ ਉਧਰ ਦੂਜੇ ਪਾਸੇ ਦੱਸ ਦਈਏ ਕਿ ਇੱਥੇ ਕਰੋੜਾਂ ਦੀ ਜਾਇਦਾਦ ਪੁਲਿਸ ਦੇ ਵੱਲੋਂ ਜ਼ਬਤ ਕਰ ਲਈ ਗਈ ਹੈ ਮਾਨਯੋਗ ਸੀਐਮ ਸਾਹਿਬ ਵੱਲੋਂ ਜੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਈ ਗਈ ਮਹਿੰਮ ਤਹਿਤ ਬੀਜੀਪੀ ਪੰਜਾਬ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਐਸਐਸਪੀ ਸਾਹਿਬ ਦੀ ਨਿਗਰਾਨੀ ਹੇਠ ਸਭੀਨ ਧਰਮਕੋਟ ਦੇ ਥਾਣਾ ਕੋਟੀਸੇਖਾਂ ਦੇ ਵਿੱਚ ਅਸੀਂ ਪਿੰਡ ਦੋਲੇਵਾਲ ਦੇ ਵਿੱਚ ਅੱਜ 2 ਕਰੋੜ 2 ਲੱਖ ਦੀ ਪ੍ਰਾਪਰਟੀ ਫ੍ਰੀਜ਼ ਕਰਾਈ ਆ ਤੇ ਕੋਟੀਸੇਖਾਂ ਦੇ ਵਿੱਚ ਅਸੀਂ ਡੇਢ ਡੇਢ ਕਰੋੜ ਦੀ ਡੇਢ ਕਰੋੜ ਦੀ ਪ੍ਰਾਪਰਟੀ ਫ੍ਰੀਜ਼ ਕਰਾਈ ਆ ਇਹ ਟੋਟਲ ਪ੍ਰਾਪਰਟੀ 3.5 ਕਰੋੜ ਦੀ ਜਿਹੜੀ ਅਸੀਂ ਫ੍ਰੀਜ਼ ਕਰਾਈ ਆ ਇਸ ਵਿੱਚ ਜਿਹੜਾ ਜਿਹੜੀ ਦੋਲੇਵਾਲ ਪਿੰਡ ਦੇ ਵਿੱਚ ਪ੍ਰਾਪਰਟੀ ਫ੍ਰੀਜ਼ ਕਰਾਈ ਆ ਇਹ 500 ਗ੍ਰਾਮ ਹੀਰੋਨ ਇਹਨਾਂ ਕੋ ਰਿਕਵਰ ਹੋਈ ਸੀ ਉਹਨਾਂ ਦਾ ਅਸੀਂ ਕੇਸ ਬਣਾ ਕੇ ਇਸ ਦੇ ਵਿੱਚ ਦੋਸ਼ੀ ਅਰਸ਼ਦੀਪ ਕਾਲੂ ਤੇ ਦੂਜਾ ਸੁਖਜੀਤ ਸਿੰਘ ਸੁੱਖਾ ਇਹਨਾਂ ਦਾ ਕੇਸ ਬਣਾ ਕੇ ਅਸੀਂ ਕੰਪੀਟੈਂਟ ਅਥਾਰਟੀ ਨੂੰ ਦਿੱਲੀ ਦੇ ਵਿੱਚ ਭੇਜਿਆ ਸੀ ਉਹਨਾਂ ਵੱਲੋਂ ਸਾਨੂੰ ਅਪਰੂਵਲ ਮਿਲੀ ਉਸ ਤੋਂ ਅਪਰੂਵਲ ਤੋਂ ਬਾਅਦ ਅਸੀਂ ਅੱਜ ਇਹਨਾਂ ਦੀ ਪ੍ਰਾਪਰਟੀ ਫ੍ਰੀਜ਼ ਕੀਤੀ ਗਈ ਆ ਅੰਡਰ ਸੈਕਸ਼ਨ 68 ਐਫ ਜਮਨ 2 ਦੇ ਤਹਿਤ ਕਿੰਨੇ ਸਰ ਕੀ ਕੀ ਰਿਕਵਰੀ ਇਸ ਹੋਈ ਸੀ ਇਹਨਾਂ ਨੂੰ ਇਹਨਾਂ ਦੇ ਜਿਹੜਾ ਸੀ ਅਰਸ਼ਦੀਪ ਕਾਲੂ ਇਸ ਤੇ ਇੱਕ ਪਰਚਾ ਦਰਜਾ 500 ਗ੍ਰਾਮ ਹੀ ਰੰਦਾ ਜਿਹੜਾ ਸੁਖਜੀਤ ਸੁੱਖਾ ਇਸ ਤੇ 6 ਪਰਚੇ ਦਰਜ ਨੇ ਇਸ ਤੇ ਤੈਤ ਇਹਨਾਂ ਦਾ ਅਸੀਂ ਕੇਸ ਬਣਾ ਕੇ ਭੇਜਿਆ ਸੀ ਜਿਹੜੀਆਂ ਇਹਨਾਂ ਨੇ ਨਸ਼ੇ ਦੇ ਨਸ਼ੇ ਦੇ ਕਾਰੋਬਾਰ ਨਾਲ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਸੀ ਉਹ ਅੱਜ ਅਸੀਂ ਫ੍ਰੀਜ਼ ਕੀਤੀਆਂ ਨੇ ਸਰ ਕਿੰਨੀਆਂ ਐਫਏਆਰ ਹੋਏ ਤੇ ਕਿੰਨੇ ਲੋਕ ਰਿਫਰਡ ਕੀਤੇ ਗਏ ਇਸ ਦੇ ਵਿੱਚ ਟੋਟਲ ਜਿਹੜੇ ਆ ਦੋਸ਼ੀ ਇਸ ਵਿੱਚ ਅੱਜ ਅਸੀਂ 7 ਜਾਣਿਆਂ ਦੀ ਜਿਹੜੀ ਪ੍ਰਾਪਰਟੀ ਫ੍ਰੀਜ਼ ਕਰਾਈ ਆ ਇਸ ਵਿੱਚ ਜਿਹੜੇ ਦੋ ਦੋਸ਼ੀ ਦੋਲੇਵਾਲ ਪਿੰਡ ਤੁਹਾਨੂੰ ਪਤਾ ਬਹੁਤ ਹੀ ਮਸ਼ਹੂਰ ਪਿੰਡ ਆ ਪਹਿਲਾਂ ਵੀ ਅਸੀਂ ਇੱਥੇ 6-7 ਕਰੋੜ ਦੀ ਪ੍ਰਾਪਰਟੀ ਫ੍ਰੀਜ਼ ਕਰਾ ਚੁੱਕੇ ਆ ਅੱਜ ਫੇਰ ਅਸੀਂ 2 ਕਰੋੜ 2 ਲੱਖ ਦੀ ਪ੍ਰਾਪਰਟੀ ਦੋਲੇਵਾਲ ਪਿੰਡ ਦੇ ਵਿੱਚ ਫ੍ਰੀਜ਼ ਕਰਾਈ ਆ ਸਰ ਜੀ ਗੱਲ ਕਰ ਲਈਏ ਇਹਨਾਂ ਮੈਸਰ ਉਸਕਰਾਂ ਅੰਸਰ ਉਹਨਾਂ ਦੇ ਜਿਹੜੇ ਬੋਰਡ ਦੇ ਰੀਅਲ ਅਪਰਪਰਟੀ ਗੋਲਕਰੀ ਲਈ ਜਿਹੜੀ ਨਾਗਰ ਟੈਕ ਜਿਹੜੀਆਂ ਜਿਹੜਾ ਅਸ਼ਦੀਪ ਕਾਲੂਆ ਇਹਦੀਆਂ ਦੋ ਕੋਠੀਆਂ ਨੇ ਤੇ ਸੁਖਜੀਤ ਦੀ ਇੱਕ ਕੋਠੀਆ ਇਹ ਅਸੀਂ ਫ੍ਰੀਜ਼ ਕਰਾਈਆ ਜਿਹੜੇ ਸੰਦੀਪ ਸਿੰਘ ਗਰਜੰਟ ਸਿੰਘ ਗਰਚਰਨ ਸਿੰਘ ਗੁਰਵਿੰਦਰ ਸਿੰਘ ਇਹਨਾਂ ਦੀਆਂ ਵੀ ਜਿਹੜੀਆਂ ਛੋਟੀਆਂ ਕੋਠੀਆਂ ਜਾਂ ਘਰ ਨੇ ਉਹ ਸਾਰੇ ਫ੍ਰੀਜ਼ ਕਰਵਾਏ ਗਏ ਨੇ ਟੋਟਲ ਸਿਰਫ ਕੋਈ ਘੇਰੇ ਬ੍ਰੀਫ ਤੱਕ ਦੀ ਅਮਾਉਂਟ ਬਣਦੀ ਹੈ ਸਰ ਇਹ ਟੋਟਲ 3.5 ਕਰੋੜ ਰੁਪਇਆ ਜਿਹੜੀ ਆ ਇਹਨਾਂ ਦੀ ਪ੍ਰਾਪਰਟੀ ਬਣਦੀ ਹੈ ਜੋ ਅਸੀਂ ਫ੍ਰੀਜ਼ ਕਰਾਈਆ ਇਸ ਵਿੱਚ 2 ਕਰੋੜ 2 ਲੱਖ ਦੀ ਜਿਹੜੀ ਦੋਲੇਵਾਲ ਦੀ ਆ ਤੇ 1 ਕਰੋੜ 50 ਲੱਖ ਦੀ ਜਿਹੜੀ ਕੋਟੀਸੇ ਖਾਨ ਦੇ ਵਿੱਚ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਸੀ ਉਹ ਅਸੀਂ ਫ੍ਰੀਜ਼ ਕਰਾਈਆਂ ਨੇ ਸਰ ਇਹ ਕਾਰਵਾਈਆਂ ਹੋ ਰਹੀਆਂ ਨੇ ਇਸ ਨੂੰ ਲੈ ਕੇ ਕੀ ਮੈਸੇਜ ਦਿੱਤਾ ਦੇਣਾ ਹੈ ਦੇਖੋ ਸੀਐਮ ਸਾਹਿਬ ਵੱਲੋਂ ਜਿਹੜੀ ਸਰਕਾਰ ਵੱਲੋਂ ਚੜਾਈ ਚਲਾਈ ਗਈ ਜਿਹੜੀ ਜੁਧ ਨਸ਼ਿਆਂ ਦੇ ਵਿਰੁੱਧ ਉਹਦੇ ਤਹਿਤ ਅਸੀਂ ਬਹੁਤ ਹੀ ਵੱਡੇ ਪੱਧਰ ਤੇ ਜੰਗ ਛਿੜੀ ਹੋਈ ਆ ਤੇ ਜਿਹੜੀ ਸਾਡੀ ਸਬਡਿਵੀਜ਼ਨ ਧਰਮਕੋਟ ਜਾਂ ਮੋਗਾ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਆ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਕਰਕੇ ਇਹਨਾਂ ਤੇ ਪਰਚੇ ਵੀ ਦਿੱਤੇ ਗਏ ਨੇ ਤੇ ਹੁਣ ਕਾਫੀ ਹੱਦ ਤੱਕ ਇਹਨਾਂ ਤੇ ਠੱਲ ਪਈ ਹੋਈ ਆ ਤੇ ਜਿਹੜਾ ਬੰਦਿਆਂ ਨੇ ਨਸ਼ਾ ਵੇਚ ਕੇ ਨਸ਼ੇ ਨਾਲ ਇਹ ਪ੍ਰਾਪਰਟੀਆਂ ਬਣਾਈਆਂ ਤੇ ਉਹ ਅਸੀਂ ਉਹ ਵੀ ਫ੍ਰੀਜ਼ ਕਰਾ ਰਹੇ ਆ ਵੀ ਕੱਲ ਨੂੰ ਕੋਈ ਇਹਨਾਂ ਨੂੰ ਲੋਕਾਂ ਨੂੰ ਡਰ ਹੋਵੇ ਤੇ ਇਹ ਆਪਣੀ ਇਸ ਨਸ਼ੇ ਨਾਲ ਕੋਈ ਵੀ ਪ੍ਰਾਪਰਟੀ ਨਾ ਬਣਾ ਸਕਣ ਬਲਡوزر ਐਕਟੀਵਿਟੀਜ਼ ਸਾਰਾ ਦੇਖਣ ਨੂੰ ਮਿਲ ਸਾਰਿਆਂ ਵਾਲੇ ਦਿਨ ਉਹ ਦੇਖੋ ਉਹ ਵੀ ਅਸੀਂ ਜਲਦੀ ਜਿਨ੍ਹਾਂ ਨੇ ਇਸ ਨਸ਼ੇ ਦੇ ਨਸ਼ਾ ਨਸ਼ੇ ਦੇ ਨਾਲ ਪ੍ਰਾਪਰਟੀਆਂ ਬਣਾਈਆਂ ਨੇ ਉਹਨਾਂ ਤੇ ਵੀ ਬਲਡوزر ਕਾਰਵਾਈ ਵੀ ਦੇਖਣ ਨੂੰ ਮਿਲੂਗੀ